ਨਮਸਤੇ, ਪੰਜਾਬੀ ਕਹਾਣੀ ਬਾਜ YouTube channel ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਇੱਕ ਨਵੀਂ ਕਹਾਣੀ ਲੈ ਕੇ ਆਏ ਹਾਂ, ਜਿਸ ਦਾ ਨਾਮ ਹੈ ਸ਼ੈਤਾਨ ਬਾਬਾ। ਇਸ ਕਹਾਣੀ ਦਾ ਪਹਿਲਾ ਭਾਗ ਸੁਣ ਚੁੱਕੇ ਹੋ। ਹੁਣ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਕਹਾਣੀ ਦਾ ਦੂਜਾ ਅਤੇ ਆਖਰੀ ਭਾਗ। ਤਾਂ ਸ਼ੁਰੂ ਕਰਦੇ ਹਾਂ ਸ਼ੈਤਾਨ ਬਾਬਾ ਕਹਾਣੀ ਦਾ ਦੂਜਾ ਅਤੇ ਆਖਰੀ ਭਾਗ। ਡੀਐਸਪੀ ਗਿੱਲ ਨੇ 12 ਸਾਲ ਪਹਿਲਾਂ ਬਾਬਾ ਆਨੰਦ ਨੂੰ ਰਾਜਨੀਤਿਕ ਦਬਾਅ ਦੇ ਚਲਦੇ ਰਿਹਾ ਕਰਵਾ ਦਿੱਤਾ ਸੀ। ਉਸ ਰਾਤ ਕੁਝ ਬੱਚੇ ਗਾਇਬ ਹੋਏ, ਪਰ ਕੇਸ ਕਦੇ ਰਜਿਸਟਰ ਨਹੀਂ ਹੋਇਆ। ਸੁਕੰਨਿਆ ਦੀ ਆਤਮਾ ਨੇ ਗਿੱਲ ਨੂੰ ਕਿਹਾ, ਤੇਰਾ ਨਾਂ ਅਸੀਂ ਕਦੇ ਲਿਆ ਨਹੀਂ, ਕਿਉਂਕਿ ਤੂੰ ਸਿਰਫ ਰਾਖਸ਼ਸ ਦਾ ਸਾਥੀ ਸੀ, ਪਰ ਹੁਣ ਤੂੰ ਉਸ ਰਾਖਸ਼ਸ ਦੇ ਅੰਦਰ ਵਸ ਗਿਆ ਏ। ਗਿੱਲ ਦੇ ਅੰਦਰੋਂ ਸ਼ੈਤਾਨੀ ਰੂਹ ਨਿਕਲਦੀ ਏ। ਉਹ ਡੀਐਸਪੀ ਨਹੀਂ ਰਹਿੰਦਾ, ਉਹ ਨਵੇਂ ਆਨੰਦ ਦਾ ਅਵਤਾਰ ਬਣ ਜਾਂਦਾ ਏ। ਸੁਕੰਨਿਆ ਦੀ ਆਤਮਾ, ਰਾਤ ਤੇ ਨੀਲਮ ਮਿਲ ਕੇ ਇੱਕ ਪੁਰਖੀ ਰਾਖਸ਼ਸ ਰਸਮ ਕਰਦੇ ਹਨ, ਜਿੱਥੇ ਨਰਕ ਦੇ ਰਾਹ ਨੂੰ ਅੱਧਵਾਰ ਖੋਲ੍ਹਿਆ ਜਾਂਦਾ ਹੈ। ਗਿੱਲ ਸ਼ੈਤਾਨ ਦੀ ਆਖਰੀ ਲਾਈਨ, ਤੁਸੀਂ ਸਿਰਫ ਮੇਰੇ ਜੰਮਣ ਦੇ ਰਸਤੇ ਸੀ, ਹੁਣ ਮੇਰੇ ਵਾਰਸ ਕਦਮ ਰੱਖਣਗੇ। ਤੇ ਉਹ ਗੁਫਾ ਧਮਾਕੇ ਨਾਲ ਢਹਿ ਜਾਂਦੀ ਏ। ਜੰਗਲਾਂ ਵਿੱਚੋਂ ਵਾਪਸੀ ਦੇ ਇੱਕ ਹਫ਼ਤਾ ਬਾਅਦ ਮੈਲੀ ਪਿੰਡ 'ਚ ਰਾਤ ਨੂੰ ਕਈ ਘਰਾਂ ਵਿੱਚ ਅਣਜਾਣੀ ਹਵਾਵਾਂ ਵਗਣ ਲੱਗੀਆਂ। ਚੀਕਾਂ ਦੀ ਆਵਾਜ਼ਾਂ, ਬੀਬੀਆਂ ਦੀਆਂ ਹੱਸਦੀਆਂ ਗੂੰਜਾਂ ਤੇ ਸਭ ਤੋਂ ਭਿਆਨਕ ਗੱਲ, ਬੱਚੇ ਸੁਪਨੇ ਵਿੱਚੋਂ ਰੋ ਰੋ ਕੇ ਉੱਠਣ ਲੱਗੇ। ਨੀਲਮ ਹੁਣ ਰੋਜ਼ ਰਾਤ ਨੀਂਦ ਵਿੱਚ ਚੱਲਣ ਲੱਗ ਪਈ। ਉਸ ਦੀਆਂ ਅੱਖਾਂ ਖੁੱਲ੍ਹੀਆਂ ਰਹਿੰਦੀਆਂ, ਪਰ ਉਹਨੂੰ ਕੁਝ ਯਾਦ ਨਹੀਂ ਹੁੰਦਾ। ਉਸ ਦੇ ਨਖੂਨ ਰੋਜ਼ ਸਵੇਰੇ ਖੂਨ ਨਾਲ ਲੀਪੇ ਹੋਏ ਹੁੰਦੇ। ਮੇਰੇ ਅੰਦਰ ਕੋਈ ਗੱਲ ਕਰਦਾ ਏ, ਨੀਲਮ ਨੇ ਰਾਘਵ ਨੂੰ ਦੱਸਿਆ। ਰਾਤ, ਜੋ ਪੂਰੀ ਤਰ੍ਹਾਂ ਚੁੱਪ ਰਹਿੰਦੀ ਸੀ, ਉਸ ਰਾਤ ਤੁਰਨ ਲੱਗੀ। ਉਹ ਆਪਣੀ ਮਾਂ ਨੀਲਮ ਦੀ ਅੱਖਾਂ 'ਚ ਦੇਖ ਕੇ ਆਖਦੀ, ਮਾਂ, ਉਹ ਆ ਰਹੇ ਨੇ, ਸਿਰਫ 3 ਦਿਨ ਬਚੇ ਨੇ ਤੇ ਤੂੰ ਉਹਨਾਂ ਦੀ ਮਾਂ ਬਣਨ ਵਾਲੀ ਏ। ਨੀਲਮ ਦਾ ਰੰਗ ਫੱਕ ਹੋ ਜਾਂਦਾ। ਰਾਘਵ ਸਮਝ ਜਾਂਦਾ ਏ, ਉਸ ਰੂਹ ਨੂੰ ਗੁਫਾ ਤੋਂ ਮੁਕਤੀ ਨਹੀਂ ਮਿਲੀ ਸੀ। ਉਹ ਹੁਣ ਨੀਲਮ ਦੀ ਕੋਖ ਵਿੱਚ ਇੱਕ ਨਵਾਂ ਵਾਰਸ ਰਚ ਰਹੀ ਏ। ਇੱਕ ਰਾਤ ਰਾਘਵ ਦੀ ਕਾਰ 'ਚ ਸੁਕੰਨਿਆ ਦੀ ਆਤਮਾ ਆਉਂਦੀ ਹੈ। ਤੂੰ ਉਹਨਾਂ ਨੂੰ ਰੋਕ ਸਕਦਾ ਏ, ਪਰ ਨੀਲਮ ਦੀ ਕੋਖ ਤੋਂ ਪੈਦਾ ਹੋਣ ਵਾਲਾ ਰਾਖਸ਼ਸ, ਉਹ ਸਭ ਤੋਂ ਖਤਰਨਾਕ ਹੋਵੇਗਾ। ਜੇ ਤੂੰ ਰੋਕਿਆ ਨਾ, ਤਾਂ ਇਹ ਵਾਰਸ ਪੂਰੀ ਧਰਤੀ ਨੂੰ ਚੀਰ ਦੇਣਗਾ। ਨਿਰੀਤ, ਪਿੰਡ ਦਾ ਇੱਕ ਗੂੰਗਾ ਮੁੰਡਾ ਜੋ ਹੁਣ ਗੀਤ ਗਾਉਂਦਾ ਏ।
ਪਰ ਉਲਟੇ ਸ਼ਬਦਾਂ 'ਚ। ਸੁਬੀਤ, ਜਿਸ ਦੇ ਚਿਹਰੇ ਤੇ ਇੱਕ ਨਿਸ਼ਾਨ ਆ ਗਿਆ ਏ, ਜੋ ਹਰ ਰਾਤ ਹਿਲਦਾ ਏ। ਨੀਲਮ ਦੀ ਕੋਖ ਵਿੱਚ ਬਾਲਕ, ਜਿਸ ਦਾ ਕੋਈ ਨਾਂ ਨਹੀਂ, ਪਰ ਉਸ ਦੀ ਧੜਕਣ ਗੱਡੀ ਦੀ ਘੰਟੀ ਵਾਂਗ ਵੱਜਦੀ ਏ। ਅਖਬਾਰ ਦੀ ਸੁਰਖੀ: ਮੈਲੀ ਪਿੰਡ ਵਿੱਚ ਪਿਛਲੇ ਦਿਨਾਂ 'ਚ ਤਿੰਨ ਬੱਚੇ ਲਾਪਤਾ, ਪਿੰਡ ਦੇ ਲੋਕ ਪਲਾਇਨ ਕਰ ਰਹੇ ਹਨ। ਡੀਐਸਪੀ ਗਿੱਲ ਮਰ ਚੁੱਕਾ ਸੀ, ਪਰ ਉਸ ਦੀ ਲਾਸ਼ ਨੈਨਾ ਹਸਪਤਾਲ ਤੋਂ ਗਾਇਬ ਸੀ। ਕੀ ਉਹ ਵਾਪਸ ਆ ਰਿਹਾ? ਅਖੀਰ ਵਿੱਚ ਨੀਲਮ ਕਮਰੇ ਵਿੱਚ ਆਇਨੇ ਅੱਗੇ ਖੜ੍ਹੀ ਹੋਈ ਆਖਦੀ, ਮੈਂ ਰਖਵਾਲੀ ਨਹੀਂ, ਮੈਂ ਮਾਂ ਹਾਂ, ਨਵੇਂ ਯੁੱਗ ਦੀ, ਸ਼ੈਤਾਨ ਦੇ ਵਾਰਸ ਨੂੰ ਜਨਮ ਦੇਣ ਵਾਲੀ ਮਾਂ। ਪਿੰਡ 'ਚ ਰਾਤ ਵੱਜਣ ਵਾਲੀ ਘੰਟੀਆਂ ਹੁਣ ਹਰੇਕ ਨੂੰ ਸੁਣਾਈ ਦੇ ਰਹੀਆਂ ਸਨ। ਕੁਝ ਲੋਕ ਕਹਿੰਦੇ ਪੁਰਾਣੇ ਮੰਦਰ ਦੀ ਘੰਟੀ ਵੱਜੀ, ਪਰ ਮੰਦਰ ਤਾਂ 20 ਸਾਲ ਪਹਿਲਾਂ ਟੁੱਟ ਚੁੱਕਾ ਸੀ। ਇਹ ਘੰਟੀ ਸਿਰਫ ਉਹੀ ਲੋਕ ਸੁਣ ਸਕਦੇ ਸਨ ਜਿਨ੍ਹਾਂ ਦੇ ਅੰਦਰ ਸ਼ੈਤਾਨ ਦੀ ਸਾਂਸ ਦੌੜ ਰਹੀ ਸੀ। ਜਿੱਥੇ ਪਹਿਲਾਂ ਅਧੀਰ ਆਨੰਦ ਨੇ ਤੰਤਰ ਕਰਮ ਕੀਤੇ ਸਨ, ਉੱਥੇ ਇੱਕ ਨਵੀਂ ਗੁਫਾ ਖੁੱਲ੍ਹ ਗਈ ਸੀ। ਡੀਐਸਪੀ ਗਿੱਲ ਦੀ ਲਾਸ਼ ਉੱਥੋਂ ਮਿਲੀ, ਬਿਨਾਂ ਅੱਖਾਂ ਦੇ, ਪਰ ਹੱਸ ਰਹੀ ਸੀ। ਉਸ ਦੇ ਮੂੰਹ 'ਚ ਇੱਕ ਕਾਗਜ਼ ਮਿਲਿਆ। ਉਹ ਤਿੰਨ ਆ ਚੁੱਕੇ ਨੇ, ਹੁਣ ਚੌਥਾ ਜਨਮ ਲੈਣ ਵਾਲਾ ਏ। ਸੁਕੰਨਿਆ ਹੁਣ ਆਮ ਆਤਮਾ ਨਹੀਂ ਰਹੀ ਸੀ। ਉਸ ਨੇ ਆਪਣੇ ਆਪ ਨੂੰ ਅੱਖਰੀ ਚੇਤਾਵਨੀ ਦਾ ਰੂਪ ਦੇ ਦਿੱਤਾ ਸੀ। ਉਹ ਹੁਣ ਹਰ ਰਾਤ ਕਿਸੇ ਨਵੇਂ ਪਿੰਡਵਾਸੀ ਦੇ ਸੁਪਨੇ ਵਿੱਚ ਆਉਂਦੀ ਸੀ, ਪਰ ਅੱਖਰ ਉਲਟੇ ਹੁੰਦੇ, ਜਿਨ੍ਹਾਂ ਨੂੰ ਸਿਰਫ ਰਾਤ ਪੜ੍ਹ ਸਕਦੀ ਸੀ। ਰਾਤ, ਤੈਨੂੰ ਆਪਣੇ ਭਰਾ ਨੂੰ ਬਚਾਉਣਾ ਹੋਵੇਗਾ। ਉਹ ਤਿੰਨ ਰੂਹਾਂ ਚੋਂ ਇੱਕ ਹੈ। ਨੀਲਮ ਨੂੰ ਰਾਤ 3 ਵਜੇ ਜਨਮ ਵਾਲਾ ਦਰਦ ਚੱਲਿਆ। ਘਰ 'ਚ ਵੱਡਾ ਪੁਜਾਰੀ ਵੀ ਆ ਗਿਆ, ਪਰ ਉਹਦਾ ਚਿਹਰਾ ਅਧੀਰ ਆਨੰਦ ਵਰਗਾ ਹੀ ਸੀ। ਜਦੋਂ ਬੱਚਾ ਪੈਦਾ ਹੋਇਆ, ਉਸ ਦਾ ਰੋਣ ਨਹੀਂ ਸੀ ਆ ਰਿਹਾ, ਬਲਕਿ ਹੱਸ ਰਿਹਾ ਸੀ। ਇਹ ਸਾਡਾ ਰਾਜਕੁਮਾਰ ਹੈ, ਪੁਜਾਰੀ ਨੇ ਆਖਿਆ। ਜਦ ਡੀਐਸਪੀ ਗਿੱਲ ਦੀ ਲਾਸ਼ ਦੇ ਨੇੜੇ ਨਵਾਂ ਬੱਚਾ ਲਿਆਂਦਾ ਗਿਆ, ਉਸ ਦੀਆਂ ਅੱਖਾਂ ਖੁੱਲ੍ਹ ਗਈਆਂ। ਉਹ ਆ ਗਿਆ ਏ, ਉਸ ਨੇ ਅਖੀਰਲੀ ਸਾਹ ਲੈ ਕੇ ਆਖਿਆ। ਉਹ ਆ ਗਿਆ ਏ। ਜਦ ਨੀਲਮ ਸਵੇਰੇ ਉੱਠੀ, ਉਸ ਦੇ ਪਾਸ ਰੱਖੀ ਕਾਂਸੀ ਦੀ ਥਾਲੀ ਚਮਕ ਰਹੀ ਸੀ। ਜਦ ਉਸਨੇ ਥਾਲੀ 'ਚੋਂ ਝਾਤੀ ਮਾਰੀ, ਉਸਨੇ ਆਪਣੇ ਪੁੱਤਰ ਦੀ ਆਖਰਲੇ ਭਵਿੱਖ ਦੀ ਝਲਕ ਵੇਖੀ। ਉਹ ਰਾਜੇ ਦਾ ਸਿੰਘਾਸਨ ਨਹੀਂ, ਪੂਰੀ ਧਰਤੀ ਨੂੰ ਲਾਲ ਕਰੇਗਾ। ਲਹੂ, ਮਾਸ ਅਤੇ ਵਿਸ਼ਵ ਦੇ ਹਰ ਨਕਸ਼ੇ ਨੂੰ ਆਪਣੀ ਹੰਸੀ ਨਾਲ ਮਿਟਾ ਦੇਵੇਗਾ। ਉਹ ਰਾਤ ਸਾਵਣ ਦੀ ਪੂਰਨਮਾਸ਼ੀ ਸੀ, ਪਰ ਚਾਂਦ ਨਾ ਨਜ਼ਰ ਆਇਆ, ਨਾ ਉਸ ਦੀ ਰੋਸ਼ਨੀ। ਗੰਭੀਰ ਹਨੇਰਾ ਪਿੰਡ 'ਚ ਪਸਰ ਗਿਆ ਸੀ, ਕਿਵੇਂ ਕਿ ਕਿਸੇ ਨੇ ਸਾਰੀ ਰੋਸ਼ਨੀ ਨੂੰ ਚੀਰ ਕੇ ਖਾ ਲਿਆ ਹੋਵੇ। ਪਿੰਡ ਦੀਆਂ ਘਰਵਾਲੀਆਂ ਨੇ ਆਪਣੇ ਬੱਚਿਆਂ ਨੂੰ ਘਰੋਂ ਨਾ ਕੱਢਣ ਦੀ ਕਸਮ ਚੁੱਕੀ ਸੀ।
ਪਰ ਅਚਾਨਕ ਰਾਤ 2 ਵਜੇ ਪੁਰਾਣੀ ਹਵੇਲੀ ਤੋਂ ਚੀਕਾਂ ਆਉਣ ਲੱਗੀਆਂ। ਨਿਰੀਤ ਨੇ ਦੱਸਿਆ, ਮੈਂ ਆਪਣੀ ਛਾਵ ਨੂੰ ਹੱਸਦੀ ਵੇਖਿਆ, ਪਰ ਉਹ ਮੇਰੇ ਪਾਸ ਨਹੀਂ ਸੀ। ਅਧੀਰ ਆਨੰਦ ਉਹ ਮੁੜ ਆਇਆ, ਪਰ ਨਵੀਂ ਲਿਬਾਸ ਵਿੱਚ। ਇਹ ਵਾਰੀ ਉਹ ਪੁਰਾਣੇ ਰੂਪ 'ਚ ਨਹੀਂ ਆਇਆ। ਉਸਨੇ ਸੁਬੀਤ ਦੇ ਸਰੀਰ ਨੂੰ ਆਪਣਾ ਮੰਦਰ ਬਣਾਇਆ। ਸੁਬੀਤ ਦੇ ਨੱਕ ਥਾਂ ਰਕਤ ਵਹਿ ਰਿਹਾ ਸੀ, ਪਰ ਉਹ ਹੱਸ ਰਿਹਾ ਸੀ। ਹੁਣ ਤਾਂ ਮੈਂ ਮਨੁੱਖੀ ਜਨਮ ਲੈ ਲਿਆ। ਨਾ ਪਕੜ ਸਕਦੇ ਹੋ, ਨਾ ਮਾਰ ਸਕਦੇ ਹੋ। ਸੁਕੰਨਿਆ, ਜਿਸ ਦੀ ਆਤਮਾ ਹੁਣ ਭਟਕਦੀ ਨਹੀਂ ਸੀ, ਉਹ ਅਗਨੀ ਦੇ ਰੂਪ 'ਚ ਆਈ। ਉਸਨੇ ਨੀਲਮ ਦੇ ਪੁੱਤਰ ਦੀ ਓਰ ਇਸ਼ਾਰਾ ਕਰਦਿਆਂ ਆਖਿਆ, ਇਹ ਸਿਰਫ ਬੱਚਾ ਨਹੀਂ, ਸ਼ੈਤਾਨ ਦੀ ਜਨਰੇਸ਼ਨ ਹੈ। ਜੇ ਅੱਜ ਨਾ ਰੋਕਿਆ ਗਿਆ ਤਾਂ ਕੱਲ ਇਹ ਪੂਰਾ ਜਹਾਨ ਲੈ ਜਾਵੇਗਾ। ਸਾਰੇ ਨੂੰ ਲੋੜ ਸੀ ਕਿਸੇ ਚੌਥੇ ਦੀ, ਜੋ ਆਪਣੀ ਜਾਨ ਦੇ ਕੇ ਇਹ ਸ਼ਰਾਪਤ ਚੱਕਰ ਤੋੜੇ। ਰਾਤ ਨੇ ਆਪਣੇ ਆਪ ਨੂੰ ਅੱਗੇ ਪੇਸ਼ ਕਰ ਦਿੱਤਾ। ਜੇ ਇਹੀ ਰਾਹ ਹੈ ਤਾਂ ਚੰਗਾ, ਪਰ ਮੈਂ ਮੌਤ ਨੂੰ ਰੂਹਾਂ ਦੀ ਜਿੱਤ ਬਣਾ ਕੇ ਜਾਵਾਂਗਾ। ਜਦ ਉਹ ਅੱਗ ਵਿੱਚ ਗਿਆ, ਸੁਬੀਤ ਦੀਆਂ ਅੱਖਾਂ ਚਮਕੀਆਂ ਅਤੇ ਹਵਾ ਦੀ ਦਿਸ਼ਾ ਬਦਲ ਗਈ। ਸਵੇਰ ਹੋਈ। ਪਿੰਡ 'ਚ ਪਹਿਲੀ ਵਾਰ ਚੁੱਪੀ ਸੀ, ਨਾ ਕੋਈ ਚੀਕ, ਨਾ ਕੋਈ ਹਾਸਾ। ਨੀਲਮ ਆਪਣੇ ਪੁੱਤਰ ਨੂੰ ਦੇਖਦੀ ਰਹੀ, ਪਰ ਹੁਣ ਉਹ ਬਿਲਕੁਲ ਆਮ ਬੱਚਾ ਸੀ। ਸੁਬੀਤ ਇੱਕ ਦੂਰਲੇ ਪਹਾੜ ਵੱਲ ਤੁਰ ਗਿਆ ਅਤੇ ਸੁਕੰਨਿਆ ਦੀ ਆਤਮਾ ਅਜੇ ਵੀ ਰਾਤ ਨੂੰ ਪਹਾੜੀ ਰਾਹਾਂ ਵਿੱਚ ਘੁੰਮਦੀ ਵੇਖੀ ਜਾਂਦੀ ਹੈ। ਮਾਇਆਗੰਜ ਦੇ ਥਾਣੇ 'ਚ ਇੰਸਪੈਕਟਰ ਅਰਜੁਨ ਨੇ ਜਦੋਂ ਸੱਚ ਦੇ ਕਤਰੇ ਚੁੱਕੇ, ਉਹ ਹੈਰਾਨ ਰਹਿ ਗਿਆ। ਖੂਨ ਵਾਲਾ ਥੈਲਾ ਜਿਸ ਵਿੱਚ ਸੁਕੰਨਿਆ ਨੇ ਰਾਹਸ਼ ਦਾ ਸਿਰ ਰੱਖਿਆ ਸੀ, ਉਹ ਸਿਰ ਹੌਲੀ-ਹੌਲੀ ਸੜ ਰਿਹਾ ਸੀ, ਪਰ ਅੰਦਰੋਂ ਕੁਝ ਹੋਰ ਜੰਮ ਰਿਹਾ ਸੀ। ਨੀਲਮ, ਜੋ ਪਿਛਲੇ ਕਈ ਭਾਗਾਂ ਤੋਂ ਗਾਇਬ ਸੀ, ਆਖਿਰਕਾਰ ਥਾਣੇ ਆ ਗਈ। ਉਹ ਰੋ ਰਹੀ ਸੀ। ਮੈਂ ਤਾਂ ਆਪਣੇ ਪੁੱਤਰ ਨੂੰ ਧਰਮ ਦੇ ਰਾਹ ਤੇ ਚਲਾਇਆ ਸੀ, ਪਰ ਉਸਨੇ ਰਾਤਾਂ ਨੂੰ ਅਧੀਰ ਆਨੰਦ ਦੇ ਆਸ਼ਰਮ 'ਚ ਜਾਣਾ ਸ਼ੁਰੂ ਕਰ ਦਿੱਤਾ। ਉੱਥੇ ਉਸ ਤੇ ਰੀਤਾ ਨਹੀਂ, ਰਾਤ ਦੀ ਛਾਪ ਸੀ। ਇੰਸਪੈਕਟਰ: ਉਹ ਕੀ ਕਰਦਾ ਸੀ ਉੱਥੇ? ਨੀਲਮ: ਉਹ ਕਹਿੰਦਾ ਸੀ ਬਾਬੇ ਨੇ ਮੇਰੇ ਅੰਦਰ ਸ਼ਕਤੀ ਭਰਤੀ ਹੈ। ਇੱਕ ਰਾਤ ਉਹ ਖਤਰਨਾਕ ਹੱਸਣ ਲੱਗਾ। ਉਸ ਤੋਂ ਬਾਅਦ ਉਹ ਨੀਲਮ ਨਹੀਂ ਰਿਹਾ। ਉਹ ਕੁਝ ਹੋਰ ਸੀ। ਸੁਕੰਨਿਆ ਨੇ ਦੱਸਿਆ ਕਿ ਜਦੋਂ ਉਸਨੇ ਰਾਹਸ਼ ਨੂੰ ਮਾਰਿਆ, ਉਹ ਆਖਰੀ ਸਾਹ ਲੈਂਦੇ ਕਹਿ ਗਿਆ, ਸਿਰਫ ਮੈਂ ਨਹੀਂ, ਸੱਤ ਪਿੰਡ, ਸੱਤ ਕੁਰਬਾਨੀਆਂ ਤੇ ਸੱਤ ਆਤਮਾਵਾਂ ਦੇ ਪਾਲਣਹਾਰ ਵਾਪਸ ਆ ਰਹੇ ਹਨ। ਇੱਕ ਨਕਸ਼ਾ ਮਿਲਿਆ ਰਾਹਸ਼ ਦੇ ਸਿਰ ਤੋਂ ਪੁਰਾਣੇ ਕਾਗਜ਼ ਤੇ ਲਿਖਿਆ ਸੀ।
ਅੰਗੂਠੀ ਦੇ ਰਾਹੀਂ ਕਾਲੀ ਛਾਵਾਂ ਵੱਲ, ਨੀਰ ਪਿੰਡ, ਅਗਲੀ ਮੰਜ਼ਿਲ। ਇੰਸਪੈਕਟਰ, ਨੀਰ ਪਿੰਡ। ਉਹ ਥਾਂ ਤਾਂ ਕਿਹਾ ਜਾਂਦਾ ਸੀ ਕਿ 25 ਸਾਲ ਪਹਿਲਾਂ ਉੱਥੇ ਚੰਡਾਲੀ ਪਾਠ ਕੀਤਾ ਗਿਆ ਸੀ। ਸੁਕੰਨਿਆ ਨੂੰ ਜਦੋਂ ਹਸਪਤਾਲ ਲਿਜਾਇਆ ਗਿਆ, ਉਸ ਦੀ ਹਾਲਤ ਖਤਰਨਾਕ ਸੀ, ਪਰ ਜਦ ਇੰਸਪੈਕਟਰ ਨੇ ਉਸ ਨੂੰ ਪੁੱਛਿਆ, "ਤੂੰ ਬਚਣਾ ਚਾਹੁੰਦੀ ਸੀ?" ਉਸ ਦੀ ਹੰਸੀ ਆਈ। ਬਚਣ ਦੀ ਚਾਹ ਨਹੀਂ ਸੀ, ਮੁਕਤੀ ਦੀ ਲੋੜ ਸੀ। ਉਸ ਦੇ ਬੰਦਿਆਂ ਤੇ ਇੱਕ ਚਿੰਨ੍ਹ ਉੱਭਰ ਆਇਆ, ਕਾਲਾ, ਅਜਿਹਾ ਜੋ ਆਮ ਨਹੀਂ ਸੀ। ਹਸਪਤਾਲ ਦੀ ਨਰਸ ਨੇ ਕਿਹਾ, "ਸਰ, ਇਹ ਉਹੀ ਚਿੰਨ੍ਹ ਹੈ ਜੋ ਅਧੀਰ ਆਨੰਦ ਦੇ ਸੇਵਕਾਂ ਦੀ ਮੌਤ ਤੇ ਆਉਂਦਾ ਸੀ। ਇਹ ਕੋਈ ਆਮ ਔਰਤ ਨਹੀਂ ਸੀ, ਇਹ ਕਿਸੇ ਵੱਡੇ ਜੰਗ ਦੀ ਸ਼ੁਰੂਆਤ ਸੀ।" ਜਦੋਂ ਰਾਹਸ਼ ਦੀ ਲਾਸ਼ ਦੀ ਜਾਂਚ ਕੀਤੀ ਗਈ, ਉਸ ਦੇ ਕਲੇਜੇ ਵਿੱਚੋਂ ਇੱਕ ਚਮਕਦਾ ਕਾਲਾ ਰਤਨ ਨਿਕਲਿਆ, ਜੋ ਬਾਬਾ ਅਧੀਰ ਆਨੰਦ ਆਪਣੇ ਸੇਵਕਾਂ ਦੀ ਰੂਹ ਨੂੰ ਦਿੰਦਾ ਸੀ। ਇਹ ਰਤਨ ਰਾਤ ਦੀ ਆਖਰੀ ਕੁਰਬਾਨੀ ਦਾ ਹਿੱਸਾ ਸੀ। ਰਾਤ, ਜਿਸਨੇ ਆਸ਼ਰਮ 'ਚ ਪੈਦਾ ਹੋ ਕੇ ਸ਼ੈਤਾਨੀ ਅਧਿਆਤਮ ਵਿੱਚ ਸ਼ਕਤੀ ਪਾਈ, ਉਹੀ ਅੰਤਮ ਰਾਫ ਬਣੇਗਾ। ਜੇਕਰ ਰਾਤ ਜਿਉਂਦਾ ਰਿਹਾ, ਤਾਂ ਕਾਲਾ ਸਿਰ ਉੱਪਰ ਰਾਜ ਕਰੇਗਾ। ਸੁਕੰਨਿਆ ਅਜੇ ਵੀ ਜੀਵਨ ਅਤੇ ਮੌਤ ਦੇ ਵਿਚਕਾਰ ਹੈ। ਰਾਹਸ਼ ਮਰ ਗਿਆ, ਪਰ ਉਸ ਦੇ ਰਾਹੀਂ ਇੱਕ ਨਕਸ਼ਾ ਮਿਲਿਆ ਜੋ ਇਸ਼ਾਰਾ ਕਰਦਾ ਹੈ। ਅਗਲਾ ਮੰਜ਼ਿਲ, ਨੀਰ ਪਿੰਡ, ਜਿੱਥੇ ਕਾਲੀ ਤਾਕਤਾਂ ਨੇ ਕਈ ਸਾਲ ਪਹਿਲਾਂ ਆਪਣਾ ਡੇਰਾ ਬਣਾਇਆ ਸੀ। ਇੰਸਪੈਕਟਰ ਅਰਜੁਨ, ਨੀਲਮ ਅਤੇ ਸਬ ਇੰਸਪੈਕਟਰ ਜੋਡਲ ਆਪਣੇ ਜੀਪ ਨਾਲ ਨੀਰ ਪਿੰਡ ਦੇ ਬਾਹਰ ਪਹੁੰਚੇ। ਇੱਕ ਲੰਬੀ ਖੰਡਰ ਹੋ ਚੁੱਕੀ ਇਮਾਰਤ ਨਜ਼ਰ ਆਈ, ਪੁਰਾਣਾ ਸਕੂਲ, ਜਿਸ ਬਾਰੇ ਲੋਕ ਕਹਿੰਦੇ ਸੀ ਕਿ ਉੱਥੇ ਚੰਡਾਲੀ ਪਾਠ ਹੋਇਆ ਸੀ। ਪਿੰਡ ਦੇ ਵੱਡੇ ਨੇ ਦਰਵਾਜ਼ਾ ਹੀ ਨਹੀਂ ਖੋਲ੍ਹਿਆ। "ਸਰਕਾਰ, ਤੁਸੀਂ ਜਾਵੋਗੇ ਤਾਂ ਵਾਪਸ ਨਹੀਂ ਆਓਗੇ। ਉੱਥੇ ਛਾਂ ਨਹੀਂ ਹੁੰਦੀ, ਸਿਰਫ ਉਲਟੀਆਂ ਪਾਵਾਂ ਦੀਆਂ ਛਾਵਾਂ ਹਨ।" ਅਰਜੁਨ ਨੇ ਗੰਭੀਰਤਾ ਨਾਲ ਕਿਹਾ, "ਅਸੀਂ ਆਏ ਹਾਂ ਅੰਤ ਲਿਆਉਣ, ਨਵੀਂ ਖੇਡ ਸ਼ੁਰੂ ਕਰਨ ਨਹੀਂ।" ਜਦ ਸਕੂਲ ਦੀ ਪਿਛਲੀ ਵਾਟੀ ਤੋਂ ਅੰਦਰ ਵਧੇ, ਉਹਨਾਂ ਨੂੰ ਇੱਕ ਚੌਕ ਸਵਾਲਾਂ ਵਾਲਾ ਕਮਰਾ ਮਿਲਿਆ। ਮਿੱਟੀ 'ਚ ਇੱਕ ਛੋਟੀ ਮੂਰਤੀ, ਜਿਸ ਦੇ ਆਲੇ-ਦੁਆਲੇ ਕਾਲੀ ਰੇਤ ਜੰਮੀ ਹੋਈ ਸੀ। ਅਚਾਨਕ ਰੇਤ ਕੰਬੀ ਤੇ ਆਵਾਜ਼ ਆਈ, "ਆ ਗਏ ਉਹ ਜੋ ਅਧੂਰੇ ਰਹਿ ਗਏ ਸੀ।" ਕਮਰੇ ਦੀ ਛੱਤ ਉੱਤੇ ਇੱਕ ਚਿੱਤਰ ਉੱਭਰਿਆ। ਅਧੀਰ ਆਨੰਦ, ਜਿਸ ਦਾ ਸਿਰ ਨਹੀਂ ਸੀ, ਪਰ ਹੌਲੀ-ਹੌਲੀ ਸਿਰ ਬਣਦਾ ਜਾ ਰਿਹਾ ਸੀ, ਰਾਫ ਦੀਆਂ ਲਕੀਰਾਂ ਨਾਲ। ਇਸ ਦੌਰਾਨ ਨੀਲਮ ਦਾ ਪੁੱਤਰ ਰਿੰਤ ਗਾਇਬ ਹੋ ਗਿਆ। ਉਹ ਪਿੰਡ ਦੇ ਇੱਕ ਖੁਫੀਆ ਰਸਤੇ ਰਾਹੀਂ ਸਿੱਧਾ ਚੌਕ ਵਾਲੀ ਮੂਰਤੀ ਕੋਲ ਆ ਗਿਆ। ਉਸ ਦੇ ਹੱਥ ਵਿੱਚ ਸੀ ਇੱਕ ਰਤਨ, ਜੋ ਪਹਿਲਾਂ ਰਾਹਸ਼ ਦੇ ਕਲੇਜੇ ਤੋਂ ਨਿਕਲਿਆ ਸੀ। ਉਸ ਦੀਆਂ ਅੱਖਾਂ ਕਾਲੀਆਂ ਹੋ ਗਈਆਂ। "ਮੈਂ ਰਾਤ ਹਾਂ, ਮੈਂ ਰਿੰਤ ਨਹੀਂ। ਜਦੋਂ ਮੈਂ ਮਰਿਆ, ਮੇਰੀ ਰੂਹ ਨਵੀਂ ਜਨਮ ਲੈ ਚੁੱਕੀ ਸੀ।" ਨੀਲਮ ਨੇ ਕਿਹਾ, "ਤੂੰ ਮੇਰਾ ਪੁੱਤਰ ਨਹੀਂ।"
ਉਸਨੇ ਹੱਸ ਕੇ ਕਿਹਾ, ਮੈਂ ਤੇਰਾ ਪਲਿਆ ਪੁੱਤਰ ਹਾਂ, ਪਰ ਕਦੇ ਮਨੁੱਖ ਨਹੀਂ ਸੀ। ਮੈਨੂੰ ਬਣਾ ਕੇ ਹੀ ਛੱਡਿਆ ਗਿਆ ਸੀ, ਅੰਤਮ ਕੁਰਬਾਨੀ ਲਈ। ਇੰਸਪੈਕਟਰ ਜੋਡਲ ਨੇ ਚੀਕ ਮਾਰੀ, ਸਰ, ਇਹ ਪਿੰਡ ਜਿਉਂਦਾ ਨਹੀਂ, ਇਹ ਤਾਂ ਤਿਆਰ ਕੀਤਾ ਗਿਆ ਰੰਗਮੰਚ ਹੈ। ਕਮਰੇ ਦੀਆਂ ਲਾਈਟਾਂ ਆਪੇ ਚੱਲ ਪਈਆਂ। ਸਾਰੇ ਲੋਕ ਪਿੰਡ ਵਿੱਚ ਇਕੱਠੇ ਹੋ ਗਏ, ਇੱਕੋ ਜਿਹੀ ਆਵਾਜ਼ ਵਿੱਚ ਉਚਾਰਨ ਕਰ ਰਹੇ ਸਨ, ਰਾਤ ਆਇਆ ਹੈ, ਛਾਂ ਹੁਣ ਅਸਲੀ ਹੋਵੇਗੀ। ਉਸੇ ਸਮੇਂ ਮਾਇਆਗੰਜ ਹਸਪਤਾਲ ਵਿੱਚ ਸੁਕੰਨਿਆ ਦੀ ਆਖਰੀ ਸਾਹ ਚੱਲ ਰਹੀ ਸੀ। ਉਸਨੇ ਆਖਰੀ ਵਾਰ ਮੁਸਕਰਾ ਕੇ ਆਖਿਆ, ਕਰਮ ਮੁੱਕਦੇ ਨਹੀਂ, ਪਰ ਰੱਖਿਆ ਕੀਤੀ ਜਾ ਸਕਦੀ ਹੈ। ਉਸ ਦੇ ਚਰਨਾਂ ਤੋਂ ਚਮਕਦਾ ਚਿੰਨ੍ਹ ਉੱਡਿਆ ਤੇ ਨੀਰ ਪਿੰਡ ਵਿੱਚ ਨਕਲੀ ਆਤਮਾਵਾਂ ਉੱਤੇ 4.5 ਲੱਖ ਬੋਲੀਆਂ ਵਾਲਾ ਪਾਠ ਛਪ ਗਿਆ। ਮੂਰਤੀ ਫਟ ਗਈ, ਰਤਨ ਤਬਾਹ ਹੋ ਗਿਆ। ਅਧੀਰ ਆਨੰਦ ਦਾ ਸਿਰ ਸੜ ਗਿਆ। ਅਰਜੁਨ ਨੇ ਮੁੜ ਕੇ ਨੀਲਮ ਨੂੰ ਦੇਖਿਆ। ਤੇਰਾ ਪੁੱਤਰ ਰਿੰਤ ਹੁਣ ਕਿੱਥੇ ਹੈ? ਨੀਲਮ ਨੇ ਹੌਲੀ ਕਿਹਾ, ਉਹ ਤਾਂ ਉੱਥੇ ਸੀ ਜਿੱਥੇ ਰਾਤ ਸੀ, ਹੁਣ ਤਾਂ ਉਹ ਸਾਫ਼ ਹੋ ਗਿਆ। ਪਰ ਪਿਛਲੇ ਦਰਖਤ ਦੀ ਛਾਂ ਹਿੱਲੀ ਤੇ ਇੱਕ ਬੱਚੇ ਦੀ ਹੌਲੀ-ਹੌਲੀ ਹੰਸੀ ਆਈ, ਮਾਂ, ਮੈਂ ਆ ਗਿਆ। ਸਵੇਰੇ ਨੀਲਮ ਉੱਠੀ। ਉਸਨੇ ਰਾਤ ਨੂੰ ਇੱਕ ਭਿਆਨਕ ਸੁਪਨਾ ਵੇਖਿਆ। ਉਸ ਦੇ ਸੁਪਨੇ ਵਿੱਚ ਰਿੰਤ ਕਹਿ ਰਿਹਾ ਸੀ, ਮਾਂ, ਮੈਨੂੰ ਰੱਖ ਲੈ, ਨਹੀਂ ਤਾਂ ਮੈਂ ਤੈਨੂੰ ਖਾ ਲਵਾਂਗਾ। ਉਸਨੇ ਜਦ ਆਪਣੀ ਚੋਲੀ ਦੇ ਅੰਦਰ ਹੱਥ ਲਾਇਆ, ਉੱਥੇ ਰਤਨ ਵਰਗਾ ਕੋਈ ਗੋਲਾ ਦਿਲ ਦੇ ਨੇੜੇ ਧੜਕ ਰਿਹਾ ਸੀ। ਸਕੂਲ ਦੇ ਭਸਮ ਹੋ ਚੁੱਕੇ ਖੰਡਰਾਂ ਵਿੱਚ ਰਾਤ ਨੂੰ ਇੱਕ ਬੱਚਾ ਨੰਗੇ ਪੈਰਾਂ ਘੁੰਮ ਰਿਹਾ ਸੀ। ਉਸ ਦੀ ਛਾਂ ਨਹੀਂ ਸੀ। ਉਸਨੇ ਰੇਤ 'ਚ ਲਿਖਿਆ, ਮੈਂ ਰਾਤ ਹਾਂ, ਮੇਰੇ ਨਾਲ ਖੇਡੋ। ਉਸ ਦੇ ਨੇੜੇ ਕੁਝ ਆਵਾਜ਼ਾਂ ਆਈਆਂ, ਨਵੇਂ ਬੱਚਿਆਂ ਦੀਆਂ ਜਿਹੜੇ ਕੱਲ੍ਹ ਤੋਂ ਗਾਇਬ ਹੋ ਰਹੇ ਸਨ। ਅਰਜੁਨ ਨੇ ਨੀਲਮ ਨੂੰ ਪੁੱਛਿਆ, ਕੀ ਰਤਨ ਅਜੇ ਵੀ ਤੇਰੇ ਕੋਲ ਹੈ? ਨੀਲਮ ਨੇ ਕਿਹਾ, ਮੈਨੂੰ ਨਹੀਂ ਪਤਾ, ਪਰ ਕਦੇ-ਕਦੇ ਲੱਗਦਾ ਜਿਵੇਂ ਕੋਈ ਮੇਰੇ ਅੰਦਰ ਧੜਕਦਾ ਹੋਵੇ। ਇੰਸਪੈਕਟਰ ਜੋਡਲ ਨੇ ਸੁਣ ਕੇ ਕਿਹਾ, ਸਰ, ਇਹ ਰਤਨ ਨਹੀਂ, ਰਾਤ ਦੀ ਆਤਮਾ ਹੈ ਜੋ ਨੀਲਮ ਦੇ ਦਿਲ ਵਿੱਚ ਵਸ ਗਈ ਹੈ। ਇੱਕ ਰਾਤ ਨੀਲਮ ਦੇ ਕਮਰੇ ਵਿੱਚ ਅਚਾਨਕ ਬਿਜਲੀ ਗਈ ਤੇ ਅੱਗੇ ਦੀ ਕਿਰਨ ਵਿੱਚ ਦਿਖੀ ਸੁਕੰਨਿਆ ਦੀ ਆਤਮਾ। ਉਹ ਹੌਲੀ-ਹੌਲੀ ਕਹਿੰਦੀ, ਮੈਂ ਰਖਵਾਲੀ ਹਾਂ, ਪਰ ਜੇ ਮਾਂ ਰਾਤ ਨੂੰ ਸਿਰ ਚੜ੍ਹਾ ਦੇਵੇ ਤਾਂ ਉਹ ਦੁਨੀਆ ਸਾੜ ਦੇਵੇਗਾ। ਨੀਲਮ ਰੋ ਪਈ, ਮੈਂ ਮਾਂ ਹਾਂ, ਪਰ ਮੈਂ ਰਾਖ ਨਹੀਂ ਬਣਨਾ ਚਾਹੁੰਦੀ। ਅੰਤ ਵਿੱਚ ਸੁਕੰਨਿਆ ਨੇ ਨੀਲਮ ਨੂੰ ਇੱਕ ਛੋਟਾ ਕੰਟਾ ਦਿੱਤਾ। ਇਹ ਕੰਟਾ ਤੇਰੇ ਦਿਲ ਵਿੱਚ ਰੱਖਿਆ ਹੈ, ਰਾਤ ਆਖਰੀ ਵਾਰ ਸੌ ਜਾਏਗਾ, ਪਰ ਜੇ ਤੂੰ ਝਿਜਕੀ ਤਾਂ ਉਹ ਜਾਗ ਜਾਵੇਗਾ।
ਹਮੇਸ਼ਾ ਲਈ। ਨੀਲਮ ਨੇ ਘੰਟਾ ਚੁੱਕਿਆ। ਰਾਤ ਦੀ ਆਵਾਜ਼ ਆਈ, ਮਾਂ, ਨਹੀਂ, ਤੂੰ ਮੈਨੂੰ ਵੀ ਦਗਾ ਦੇਵੇਂਗੀ। ਉਸਨੇ ਹੌਲੀ ਨਾਲ ਘੰਟਾ ਰੱਖਿਆ ਤੇ ਦਿਲ ਦੀ ਧੜਕਣ ਹੌਲੀ ਹੋਈ। ਅੱਗੇ ਦੇ ਪਲ ਵਿੱਚ ਹਵਾ ਰੁਕ ਗਈ। ਪਿੰਡ ਚੁੱਪ। ਅਰਜੁਨ ਨੇ ਕਿਹਾ, ਸਾਨੂੰ ਲੱਗਦਾ ਸੀ ਇਹ ਅੰਤ ਸੀ, ਪਰ ਜਦ ਤੱਕ ਪਿਆਰ ਅਤੇ ਪਾਪ ਇਕੱਠੇ ਰਹਿੰਦੇ ਹਨ, ਰਾਤ ਵਾਪਸ ਆਉਂਦਾ ਰਹੇਗਾ। ਨੀਲਮ ਨੇ ਖਿੜਕੀ ਵੱਲ ਦੇਖਿਆ। ਬੱਚਿਆਂ ਦੇ ਕੂਦਣ ਦੀ ਆਵਾਜ਼ ਆ ਰਹੀ ਸੀ, ਪਰ ਉਹਨਾਂ ਦੀਆਂ ਛਾਵਾਂ ਨਹੀਂ ਸੀ। ਰਾਤ ਹੁਣ ਇੱਕ ਹੋਰ ਜਨਮ ਵਿੱਚ ਜਨਮ ਲੈ ਚੁੱਕੀ ਹੈ। ਪਰ ਉਹ ਜਨਮ ਇੱਕ ਆਮ ਘਰ ਵਿੱਚ ਨਹੀਂ, ਇੱਕ ਅਜਿਹੇ ਪਿੰਡ ਵਿੱਚ ਹੋਇਆ ਜਿੱਥੇ ਲੋਕ ਅਜੇ ਵੀ ਰਾਤ ਨੂੰ ਲਾਲ ਚਿਰਾਗਾਂ ਨੂੰ ਬਚ ਕੇ ਚੱਲਦੇ ਹਨ। ਉਹਨਾਂ ਨੂੰ ਨਹੀਂ ਪਤਾ ਕਿ ਇਹ ਨਵੀਂ ਨਿੱਕੀ ਕੁੜੀ, ਜੋ ਨਿਵੇਕਲੀ ਬੋਲਦੀ ਹੈ ਅਤੇ ਅਕਸਰ ਇਕੱਲੀ ਰਹਿੰਦੀ ਹੈ, ਉਸ ਦੇ ਪਿਛਲੇ ਜਨਮ ਦੀ ਕੁਰਬਾਨੀ ਨੇ ਇੱਕ ਸ਼ੈਤਾਨੀ ਚੱਕਰ ਨੂੰ ਤੋੜਿਆ ਸੀ। ਪਰ ਹੁਣ ਕਈਆਂ ਨੂੰ ਉਹ ਕੁੜੀ ਸੁਪਨਿਆਂ ਵਿੱਚ ਆਉਂਦੀ ਦਿਖ ਰਹੀ ਸੀ, ਜਿੱਥੇ ਉਹ ਕਹਿੰਦੀ, ਮੈਂ ਮੁੜ ਆ ਗਈ ਹਾਂ, ਪਰ ਇਸ ਵਾਰੀ ਕਿਸੇ ਹੋਰ ਦੀ ਬਾਰੀ ਹੈ। ਅਧੀਰ ਆਨੰਦ ਕਦੇ ਇੱਕ ਆਮ ਜੋਗੀ ਸੀ, ਪਰ ਉਸਨੇ ਸਾਧਨਾ ਦੇ ਰਾਹੀਂ ਨਹੀਂ, ਖੂਨ ਦੇ ਰਾਹੀਂ ਤਾਕਤ ਹਾਸਿਲ ਕਰਨ ਦਾ ਫੈਸਲਾ ਕੀਤਾ। ਜਦੋਂ ਪਹਿਲੀ ਵਾਰ ਉਸਨੇ ਇੱਕ ਨੌਜਵਾਨ ਕੁੜੀ ਦੀ ਬਲੀ ਚੜਾਈ, ਉਹ ਖੁਦ ਕੰਬ ਗਿਆ। ਪਰ ਉਸ ਰਾਤ ਜਿਸ ਸ਼ੈਤਾਨ ਨੇ ਉਸ ਨੂੰ ਮਿਲਣ ਆਉਣਾ ਸੀ, ਉਸਨੇ ਉਸ ਦੇ ਅੰਦਰ ਨਵੀਂ ਤਾਕਤ ਭਰ ਦਿੱਤੀ। ਜਿਸ ਦਿਨ ਤੂੰ 11 ਕੁਆਰੀਆਂ ਦੀ ਆਖਰੀ ਸਾਂਸ ਲੈ ਲਵੇਂਗਾ, ਮੈਂ ਤੈਨੂੰ ਅਮਰ ਕਰ ਦਿਆਂਗਾ। ਸੁਕੰਨਿਆ ਉਸ ਦੀ ਵੀ ਸ਼ਿਕਾਰ ਸੀ, ਪਰ ਉਹ ਖਤਮ ਨਹੀਂ ਹੋਈ। ਉਸਨੇ ਉਲਟਾ ਸਾਧੂ ਨੂੰ ਖਤਮ ਕਰ ਦਿੱਤਾ। ਸੁਕੰਨਿਆ ਦੀ ਆਤਮਾ ਸ਼ਾਂਤ ਨਹੀਂ ਹੋਈ। ਉਸਨੇ ਰਾਖਸ਼ ਨੂੰ ਮਾਰ ਦਿੱਤਾ ਸੀ, ਪਰ ਜਿਸ ਖੂਨ ਨਾਲ ਉਸਦੇ ਹੱਥ ਲਿਪਟੇ ਸਨ, ਉਹ ਸਿਰਫ ਬਾਬਾ ਦਾ ਨਹੀਂ ਸੀ। ਕਈ ਹੋਰਾਂ ਦੀਆਂ ਆਤਮਾਵਾਂ ਉਸਦੇ ਆਲੇ-ਦੁਆਲੇ ਘੁੰਮ ਰਹੀਆਂ ਹਨ, ਉਹਦੇ ਤੋਂ ਮਦਦ ਮੰਗਦੀਆਂ ਹਨ। ਇੱਕ ਰਾਤ ਉਹ ਇੱਕ ਪੁਰਾਣੀ ਹਵੇਲੀ ਵਿੱਚ ਖੜ੍ਹੀ ਸੀ, ਜਿੱਥੇ ਇੱਕ 24 ਹੱਡੀਆਂ ਦੀਆਂ ਚੀਖਾਂ ਉਸ ਨੂੰ ਇੱਕ ਤੀਸਰੇ ਸ਼ੈਤਾਨ ਦੀ ਸੂਚਨਾ ਦਿੰਦੀਆਂ ਹਨ। ਸੁਕੰਨਿਆ, ਜਦ ਤੱਕ ਤੂੰ ਸਾਰੇ ਅਨਿਆਂ ਨੂੰ ਮੋਕਸ਼ ਨਹੀਂ ਦਿੰਦੀ, ਤੈਨੂੰ ਵੀ ਮੁਕਤੀ ਨਹੀਂ ਮਿਲੇਗੀ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੀ ਹੋਵੇਗੀ। ਜੇਕਰ ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਪਣੇ ਦੋਸਤਾਂ ਨੂੰ ਸ਼ੇਅਰ ਕਰ ਦਿਓ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਕੇ ਆਪਣੀ ਰਾਏ ਕਮੈਂਟ ਕਰਕੇ ਜ਼ਰੂਰ ਦਿਓ।